ਸਰ, ਕੱਲ੍ਹ ਪਿੰਡ ਮਤਲਬ ਹੋਏ ਸੀ।
ਜੀ, ਅੱਜ ਜਿਹੜਾ ਹੈਗਾ ਮੌਕਾ ਦੇਖਣ ਆਏ ਹਾਂ, ਜਿਹੜਾ ਆਪਣਾ ਮਕਰੌੜ ਸਾਹਿਬ ਤੇ ਚਟਨੀ ਬੰਨ ਬਣਿਆ ਹੋਇਆ ਹੈ। ਇਹ ਪੂਰਾ ਅਸੀਂ ਸਟ੍ਰੈਚ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਮਹਿਕਮੇ ਦੇ ਜਿਹੜੇ ਮੁਖੀ, ਅਸੀਂ ਸਾਰੇ ਅੱਜ ਇੱਥੇ ਵਿਜ਼ਿਟ ਕੀਤੀ ਹੈਗੀ। ਕੁਛ ਇੱਕ ਮਾਈਨਰ ਕ੍ਰੈਕਸ ਜਿਹੜੇ ਸੀਗੇ ਉਹ ਰਾਤ ਨੂੰ ਡਿਵੈਲਪ ਹੋਏ ਸੀਗੇ, ਜਿਨ੍ਹਾਂ ਨੂੰ ਮੌਕੇ ਮੁਤਾਬਿਕ ਹੀ ਅਸੀਂ ਜਿਹੜਾ ਮੌਕੇ ਤੇ ਹੀ ਹੈਗਾ ਉਹਨਾਂ ਨੂੰ ਰੀਸਟੋਰ ਕਰਤਾ ਸੀਗਾ। ਤੁਸੀਂ ਬੈਕਗ੍ਰਾਉਂਡ 'ਚ ਦੇਖ ਸਕਦੇ ਹੋ, ਜਿਹੜੇ ਲੇਬਰ ਹੈਗੀ ਅਸੀਂ ਆਲਰੇਡੀ ਡਿਪਲੋਏ ਕੀਤੀਆਂ ਹੋਈਆਂ ਹੈਗੀਆਂ। ਸਾਰੇ ਪ੍ਰੀਕਾਸ਼ਨਰੀ ਮੈਜਰ ਸਮੇਂ ਸਿਰ ਚੱਲ ਰਹੇ ਹੈ। ਸਾਰਿਆਂ ਨੂੰ ਧਿਆਨ 'ਚ ਮੈਂ ਇਹ ਲਾਣਾ ਚਾਹੁੰਦਾ ਕਿ ਜਿਹੜਾ ਵੀ ਪੰਜਾਬ ਸਰਕਾਰ ਵੱਲੋਂ ਅਸੀਂ ਜਿਹੜੇ ਫੰਡਸ ਦੀ ਡਿਮਾਂਡ ਕੀਤੀਆਂ ਸੀਗੀਆਂ, ਉਹ ਸਾਨੂੰ ਸਮੇਂ ਸਿਰ ਮਿਲ ਗਏ ਸੀ। ਉਹ ਸਾਰਾ ਕੰਮ ਅਸੀਂ ਆਲਰੇਡੀ ਕਰਾਤਾ ਸੀਗਾ। ਇਹਦੇ ਬਾਬਤ ਜਿਹੜਾ ਹੈਗਾ 749.2 ਤੇ ਇਸ ਵੇਲੇ ਜਿਹੜਾ ਹੈ ਗੇਜ ਲੈਵਲ ਚੱਲ ਰਿਹਾ ਹੈ। ਇਹ ਪਹਿਲੀ ਵਾਰੀ ਹੋਇਆ ਕਿ 749 ਨੂੰ ਵੀ ਗੇਜ ਲੈਵਲ ਕ੍ਰਾਸ ਕਰਨ ਤੋਂ ਬਾਅਦ ਵੀ ਘੱਗਰ ਦਰਿਆ ਜਿਹੜਾ ਹੈਗਾ ਅਜੇ ਤੱਕ ਬ੍ਰੀਚ ਨਹੀਂ ਕੀਤਾ ਹੈਗਾ ਤੇ ਲੋਕਾਂ ਨੂੰ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਇੱਥੇ ਨਹੀਂ ਹੋਇਆ ਹੈ। ਇਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਤੇ ਸਾਡੀ ਸਰਵੇਲੈਂਸ ਜਿਹੜੀ ਹੈਗੀ, ਆਪਣੀ ਜਿਹੜੀ ਰਿਸਪੌਂਸ ਟੀਮ ਬਣਾਈਆਂ ਹੈਗੀਆਂ, ਉਹ ਪੂਰੀ ਮੁਸਤੈਦ ਨੇ। ਪਲ ਪਲ ਦੀ ਖਬਰ ਸਾਨੂੰ ਮਿਲਦੀ ਹੈ। ਮੇਰੀ ਅਗੇਨ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਕੋਈ ਵੀ ਝੂਠੀ ਅਫਵਾਹਾਂ ਤੇ ਨਾ ਜਾਈਏ, ਪਲੱਸ ਆਪਾਂ ਗਲਤ ਖਬਰਾਂ ਨੂੰ ਨਾ ਫੈਲਾਈਏ। ਜਿਹੜਾ ਕੰਮ ਹੈ ਪਹਿਲਾਂ ਤੋਂ ਅਸੀਂ ਚੰਗਾ ਕੀਤਾ ਹੋਇਆ ਹੈ, ਉਹਦੇ ਰਿਜ਼ਲਟ ਸਾਨੂੰ ਅੱਜ ਦੇਖਣ ਨੂੰ ਮਿਲ ਰਹੇ ਹੈ। ਪਿਛਲੇ ਪਾਸੇ ਜਿਹੜਾ ਹੈਗਾ ਕੈਚਮੈਂਟ ਏਰੀਆ ਡਿਸਚਾਰਜ ਥੋੜਾ ਪਿੱਛੇ ਮੀਂਹ ਜ਼ਿਆਦਾ ਪਿਆ ਸੀਗਾ, ਉਹ ਜਿਹੜਾ ਪਾਣੀ ਹੈ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਉਹਦੇ ਮੁਤਾਬਿਕ ਜਿਹੜਾ ਹੈਗਾ ਅੱਜ ਸ਼ਾਮ ਤੋਂ ਲੈ ਕੇ ਅੱਗੇ ਵਾਲੇ 48 ਘੰਟੇ ਸਾਡੇ ਵਾਸਤੇ ਕਾਫੀ ਵਾਚਫੁਲ ਹੈਗੇ, because ਜਿਹੜਾ ਪਾਣੀ ਇਸ ਪਿੱਛੋਂ ਆਊਗਾ ਉਹ ਸਾਰਾ ਦਾ ਸਾਰਾ ਹਿੱਟ ਜਿਹੜਾ ਹੈਗਾ ਅਲਟੀਮੇਟਲੀ ਆਪਣੇ ਘੱਗਰ ਦੇ ਵਿੱਚ, ਮਕਰੌੜ ਸਾਹਿਬ ਦੇ ਵਿੱਚ ਇੱਥੇ ਹਿੱਟ ਕਰੂਗਾ। ਸਾਰਿਆਂ ਨੂੰ ਬੇਨਤੀ ਹੈ, ਪੈਨਿਕ ਹੋਣ ਦੀ ਕੋਈ ਲੋੜ ਨਹੀਂ ਤੇ ਜਿਹੜਾ ਵੀ ਸਾਰੇ ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਮੁਕੰਮਲ ਹੈਗੇ ਤੇ ਅਸੀਂ ਤੁਹਾਡੇ ਨਾਲ ਖੜੇ ਹਾਂ।
ਚੱਲਣ ਲੱਗਿਆ ਮਕਰੌੜ ਤੋਂ।
ਸਰ, ਰਾਤ ਵੀ ਤੁਸੀਂ ਘੱਗਰ ਦੇ ਦੌਰੇ ਤੇ ਸੀਗੇ ਤੇ ਹੁਣ ਘੱਗਰ ਦੀ ਕੀ ਸਥਿਤੀ ਹੋਈ?
ਦੇਖੋ, ਘੱਗਰ ਦੀ ਸਥਿਤੀ ਵੈਸੇ ਤਾਂ ਚਿੰਤਾਜਨਕ ਹੈ, ਪਰ ਸਾਡੇ ਆਪਦੇ ਕੀਤੇ ਪ੍ਰਬੰਧਾਂ ਦੇ ਕਾਰਨ ਮੈਂ ਕਹਿ ਸਕਦਾ ਵੀ ਹਲੇ ਸਭ ਪਾਸੇ ਸੇਫ ਹੈ, ਕਿਉਂਕਿ ਮੌਜੂਦਾ ਸਥਿਤੀ ਜੋ ਹੈ 749.12 ਤੇ ਚੱਲ ਰਹੀ ਹੈ।
ਤੇ ਅੱਜ ਤੱਕ ਕਦੇ ਵੀ ਇਹ ਨਹੀਂ ਹੋਇਆ ਕਿ ਪਾਣੀ ਕਦੇ 748 ਜਾਂ 747, 746 ਫੁੱਟ ਤੇ ਹਮੇਸ਼ਾ ਬਰੀਚ ਹੋ ਜਾਂਦੀ ਸੀ। ਪਰ ਸਾਡੇ ਅਧਿਕਾਰੀਆਂ ਨੇ ਜਿਹੜੀ ਪਹਿਲਾਂ ਸਫਾਈਆਂ ਕਰਾਈਆਂ, ਪਹਿਲਾਂ ਚੰਗੇ ਪ੍ਰਬੰਧ ਕੀਤੇ ਹੋਏ ਆ, ਉਹਦੇ ਸਦਕਾ ਮੈਂ ਕਹਿ ਸਕਦਾ ਕਿ ਹੁਣ 749.2 ਦੇ ਕਰੀਬ ਘੱਗਰ ਦੇ ਵਿੱਚ ਪਾਣੀ ਚੱਲ ਰਿਹਾ ਤੇ ਹਾਲੇ ਤੱਕ ਸਾਰਾ ਸੇਫ ਹੈ। ਤੇ ਜਿੱਥੇ ਵੀ ਕਿਤੇ ਰਾਤ 1:30 ਵਜੇ ਆ ਮਕਰੋੜ ਸਾਹਿਬ ਦੇ ਲਾਗੇ ਥੋੜੀ ਬਰੀਚ ਦੀ ਸ਼ੰਕਾ ਸੀ, ਉਹ ਇੱਕ ਪਾਈਪ ਸੀ ਜਿਹੜਾ ਪਿੰਡ ਦਾ ਪਾਣੀ ਉਹਦੇ 'ਚ ਪੈਂਦਾ ਸੀ ਤੇ ਉਸ ਪਾਣੀ ਦੇ ਨਾਲ ਬੈਕ ਮਾਰਨ ਲੱਗਿਆ ਉਸ ਪਾਈਪ ਦੇ ਰਾਹੀਂ, ਤਾਂ ਉਹ ਸਾਡੇ ਸਾਰੇ ਅਫਸਰ ਸਾਹਿਬਾਨਾਂ ਨੇ ਰਾਤ ਨੂੰ 1:30 ਵਜੇ ਲੰਬੀ ਮੁਸ਼ੱਕਤ ਦੇ ਬਾਅਦ ਉਹ ਸਾਰਾ ਪਲੱਗ ਕਰਤਾ। ਉਸ ਤੋਂ ਬਾਅਦ 200 ਫੁੱਟ ਅੱਗੇ ਜਾ ਕੇ ਉੱਥੇ ਇੱਕ ਦਰਾੜ ਪਈ ਸੀ, ਉਹ ਸਾਰੀ ਦਰਾੜ ਹੈ ਜਿਹੜੀ ਉਹ ਕਵਰ ਕਰਕੇ ਉੱਥੇ ਸਹੀ ਕਰਤਾ। ਤੇ ਸਾਡੇ ਸਾਰੇ ਅਧਿਕਾਰੀ, DC ਸਾਹਿਬ, SSP ਸਾਹਿਬ, SDM, DSP, DDPO ਸਾਹਿਬ, ਐਕਸ਼ਨ ਸਾਹਿਬ, ਸਾਰੇ ਅਧਿਕਾਰੀ ਨੇ ਜਿਹੜੇ ਜ਼ਿਲ੍ਹੇ ਦੇ, ਉਹ ਸਾਰੇ ਇੱਥੇ ਹਾਜ਼ਰ ਨੇ, ਪੂਰੀ ਰਾਤ ਇੱਥੇ ਹਾਜ਼ਰ ਰਹੇ। ਅਸੀਂ 10 ਪੁਆਇੰਟ ਬਣਾ ਰੱਖੇ ਨੇ। 10 ਪੁਆਇੰਟਾਂ ਦੇ ਉੱਤੇ ਕਰੀਬ 5-5 ਅਫਸਰ ਦਿਨ ਰਾਤ ਪਹਿਰਾ ਦੇ ਰਹੇ ਨੇ। ਟੋਟਲ ਇਨਫਰਾਸਟ੍ਰਕਚਰ, ਭਾਵੇਂ ਉਹ ਥੈਲੇ ਨੇ, ਮਿੱਟੀ ਦੇ ਥੈਲੇ ਭਰ ਕੇ ਲਾਣੇ ਆ, ਫੱਟੇ ਨੇ, ਜਾਲ ਨੇ, ਤੇ ਹੁਣ ਜਿਹੜੀਆਂ ਜੈਕਟਾਂ ਸੀ, ਜਿਹੜੇ ਹੁਣ ਲੋਕ ਵਿੱਚ ਉਤਰੇ ਹੋਏ ਆ, ਉਹਨਾਂ ਦੀ ਸੇਫਟੀ ਦੇ ਲਈ ਲਾਈਫ ਜੈਕਟਾਂ ਉਹ ਵੀ ਮੰਗਾਈਆਂ ਨੇ, ਤਾਂ ਕਿ ਕਿਸੇ ਵੀ ਜਿਹੜਾ ਕੋਈ ਉਹਦੇ 'ਚ ਮਿਹਨਤ ਕਰਕੇ ਅੰਦਰ ਜਾ ਕੇ ਥੈਲੇ ਵਗੈਰਾ ਲਾਉਂਦਾ, ਉਹਦੀ ਜਾਨ ਨੂੰ ਖਤਰਾ ਨਾ ਹੋਵੇ, ਉਹ ਲਾਈਫ ਜੈਕਟਾਂ ਵੀ ਮੰਗਾਈਆਂ ਨੇ। NDRF ਦੀ ਟੀਮ ਵੀ ਇੱਥੇ ਬੁਲਾਈ ਹੋਈ ਹੈ। ਕਿਸੇ ਅਣਸੁਖਾਵੀਂ ਘਟਨਾ ਨੂੰ ਨਜਿੱਠਣ ਦੇ ਲਈ ਅਸੀਂ ਸਾਰੇ ਲੋਕਾਂ ਦੀ, ਕਿਉਂਕਿ 3-4 ਪਿੰਡ ਅਜਿਹੇ ਨੇ ਜਿਹੜੇ ਟੋਟਲੀ ਕੱਟ ਜਾਂਦੇ ਆ, ਉਹਨਾਂ ਲੋਕਾਂ ਦੀ ਰਿਹਾਇਸ਼ ਦੇ ਲਈ ਵੀ ਪ੍ਰਬੰਧ ਕੀਤੇ ਨੇ, ਖਾਣ ਪੀਣ ਦੇ ਵੀ ਪ੍ਰਬੰਧ ਕੀਤੇ ਨੇ। ਮੇਰਾ ਕਹਿਣ ਤੋਂ ਭਾਵ ਅਸੀਂ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਹੈ ਉਹ ਬਹੁਤ ਚੰਗੇ ਢੰਗ ਦੇ ਨਾਲ ਕੀਤੇ ਹੋਏ ਨੇ। ਬਾਕੀ ਅਰਦਾਸ ਤਾਂ ਦੇਖੋ ਵਾਹਿਗੁਰੂ ਅੱਗੇ ਕਰਦੇ ਹਾਂ, ਕਿਉਂਕਿ ਪਿਛਲੇ 1 ਘੰਟੇ ਦੇ ਵਿੱਚ 1 ਇੰਚ ਪਾਣੀ ਵਧਿਆ, ਜਿਹੜਾ ਇਸ ਗੱਲ ਦਾ ਸੰਕੇਤ ਹੈ ਕਿ ਵਾਹਿਗੁਰੂ ਕਿਰਪਾ ਕਰਨਗੇ ਤੇ ਇਹ ਸਾਰਾ ਕੁਝ ਸਹੀ ਤਰੀਕੇ ਨਾਲ ਨਿਬੜ ਜਾਏਗਾ। ਪਾਣੀ ਪਿੱਛੋਂ ਵੀ ਰਿਪੋਰਟਾਂ ਆ ਰਹੀਆਂ ਨੇ ਕਿ ਥੋੜਾ ਫਲੋ ਘੱਟ ਹੋਇਆ ਤੇ 749.1 ਫੁੱਟ ਤੇ ਕੋਈ ਬਰੀਚ ਨਾ ਹੋਣਾ, ਕੋਈ ਦਰਾਰ ਨਾ ਹੋਣਾ, ਇਹ ਸਭ ਸੰਕੇਤ ਚੰਗੇ ਸੰਕੇਤ ਨੇ। ਸੋ ਇਸ ਤਰ੍ਹਾਂ ਕਰਕੇ ਸਾਰੇ ਅਸੀਂ ਲੱਗੇ ਹੋਏ ਹਾਂ। ਲੋਕਾਂ ਦਾ ਸਹਿਯੋਗ ਬੜਾ, ਲੋਕ ਦਿਨ ਰਾਤ ਪਹਿਰਾ ਦੇ ਰਹੇ ਨੇ। ਰਾਤ ਇੱਥੇ ਜਦੋਂ ਦਿੱਕਤ ਆਈ ਸੀ, ਪਿੰਡ ਦੇ ਲੋਕਾਂ ਨੇ ਬੜਾ ਸਾਥ ਦਿੱਤਾ। ਆ ਪਿੰਡ ਦੇ ਲੋਕ ਜੋ ਲੇਬਰ ਲੱਗੀ ਹੋਈ ਹੈ, ਲੰਗਰ ਪਾਣੀ ਦਾ ਪ੍ਰਬੰਧ ਕਰਕੇ ਬੈਠੇ ਆ। ਸੋ ਸਾਰਿਆਂ ਦੇ ਸਹਿਯੋਗ ਦੇ ਨਾਲ ਹੋ ਰਿਹਾ। ਸੋ ਇਸ ਤਰ੍ਹਾਂ
ਲੋਕਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਘਬਰਾਉਣ ਦੀ ਲੋੜ ਨਹੀਂ, ਕੁਦਰਤ ਦੇ ਅੱਗੇ ਤਾਂ ਦੇਖੋ ਜ਼ੋਰ ਨਹੀਂ ਕਿਸੇ ਦਾ, ਪਰ ਜੋ ਇੱਕ ਇਨਸਾਨ ਇਨਸਾਨ ਦੇ ਲਈ ਕਰ ਸਕਦਾ, ਸਰਕਾਰ ਜੋ ਕੰਮ ਕਰ ਸਕਦੀ ਹੈ, ਉਹ ਜਿੰਨੇ ਕਿਸੇ ਦੀ ਸੋਚ ਹੈ, ਅਸੀਂ ਉਸ ਤੋਂ ਵੱਧ ਇੰਤਜ਼ਾਮ ਕੀਤੇ ਹੋਏ ਨੇ। ਬਾਕੀ ਜੇ ਕੁਦਰਤ ਦੀ ਕਰੋਪੀ ਹੈ, ਉਹ ਫਿਰ ਵਾਹਿਗੁਰੂ ਦੀ ਮਰਜ਼ੀ, ਉਹਦੇ ਅੱਗੇ ਨਾ ਪਿੰਡ ਵਾਲਿਆਂ ਦਾ ਜ਼ੋਰ ਆ, ਨਾ ਕਿਸੇ ਸਾਡਾ ਜ਼ੋਰ ਆ, ਨਾ ਸਰਕਾਰ ਦਾ ਕੋਈ ਜ਼ੋਰ ਆ। ਪਰ ਕਿਉਂਕਿ ਚੰਗੇ ਇੰਤਜ਼ਾਮ ਪਿਛਲੇ ਸਾਲ ਵੀ ਕੀਤੇ ਸੀ, ਜਿਹੜੇ ਉਹ ਵੀ ਇੱਕ ਰਿਕਾਰਡ ਬਣ ਗਏ ਸੀ। ਪਿਛਲੇ ਸਾਲ ਵੀ 748 ਫੁੱਟ ਤੇ ਆਇਆ ਸੀ ਪਾਣੀ, ਕੋਈ ਬਰੀਚ ਨਹੀਂ ਹੋਈ ਸੀ। ਉਹ ਵੀ ਮੈਂ ਸਮਝਦਾ ਸਾਡੇ ਮਿਹਨਤੀ ਅਫਸਰਾਂ ਦਾ, ਉਹਨਾਂ ਦੀ ਮਿਹਨਤ ਦਾ ਨਤੀਜਾ ਸੀ। ਸੋ ਇਸੇ ਤਰ੍ਹਾਂ ਹੁਣ ਸਾਨੂੰ ਪੂਰਨ ਉਮੀਦ ਹੈ ਕਿ ਸੁੱਖ ਸਾਂਦ ਨਾਲ ਸਾਰਾ ਕੰਮ ਇਹ ਸਹੀ ਤਰੀਕੇ ਨਾਲ ਪਾਣੀ ਅੱਗੇ ਲੰਘ ਜਾਏਗਾ। ਸੋ ਲੋਕਾਂ ਦੇ ਲਈ ਅਸੀਂ ਖੜ੍ਹੇ ਹਾਂ, ਹਰ ਟਾਈਮ ਖੜ੍ਹੇ ਹਾਂ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਸਭ ਤਰੀਕੇ ਦੇ ਪ੍ਰਬੰਧ ਜੋ ਸਹੀ ਢੰਗ ਨਾਲ ਹੈ, ਉਹ ਅਸੀਂ ਕੀਤੇ ਹੋਏ ਆ।